ਕਰੀਏ ਸ਼ੁਰੂ? ਹੋ ਬੰਦਾ 18-19 ਸਾਲ ਦੇ ਵਿੱਚ ਮਨ ਆਈਆਂ ਕਰਦਾ ਏ, ਬਲਦੀ ਅੱਗ ਚੋਂ ਲੰਘਦਾ ਸੱਪ ਸਿਰੀ ਤੋਂ ਫੜਦਾ ਏ। ਬੰਦਾ 18-19 ਸਾਲ ਦੇ ਵਿੱਚ ਮਨ ਆਈਆਂ ਕਰਦਾ ਏ, ਬਲਦੀ ਅੱਗ ਚੋਂ ਲੰਘਦਾ ਸੱਪ ਸਿਰੀ ਤੋਂ ਫੜਦਾ ਏ। ਪਰਦੇ ਵਾਲੀਆਂ ਗੱਲਾਂ ਵੀ ਸਾਰਿਆਂ ਨੂੰ ਦੱਸ ਜਾਂਦਾ, ਅਕਲ ਬੰਦੇ ਨੂੰ ਆਉਂਦੀ ਆ ਓਏ ਜਦੋਂ ਉਮਰੋਂ ਟੱਪ ਜਾਂਦਾ। ਅਕਲ ਬੰਦੇ ਨੂੰ ਆਉਂਦੀ ਆ ਓਏ ਜਦੋਂ ਉਮਰੋਂ ਟੱਪ ਜਾਂਦਾ। 25-26 ਸਾਲ ਚ ਹੁੰਦਾ ਜ਼ੋਰ ਜਵਾਨੀ ਦਾ, ਫਿਕਰ ਉਸ ਨੂੰ ਕੋਈ ਨਹੀਂ ਹੁੰਦਾ ਲਾਭ ਤੇ ਹਾਨੀ ਦਾ। 25-26 ਸਾਲ ਚ ਹੁੰਦਾ ਜ਼ੋਰ ਜਵਾਨੀ ਦਾ, ਫਿਕਰ ਉਸ ਨੂੰ ਕੋਈ ਨਹੀਂ ਹੁੰਦਾ ਲਾਭ ਤੇ ਹਾਨੀ ਦਾ। ਬੋਤਲ ਸੀ ਜੋ ਪੀਂਦਾ, ਬੋਤਲ ਸੀ ਜੋ ਪੀਂਦਾ, ਹੁਣ ਪਊਏ ਨਾਲ ਡੱਕ ਜਾਂਦਾ। ਓਏ ਅਕਲ ਬੰਦੇ ਨੂੰ ਆਉਂਦੀ ਆ ਓਏ ਜਦੋਂ ਉਮਰੋਂ ਟੱਪ ਜਾਂਦਾ। ਅਕਲ ਬੰਦੇ ਨੂੰ ਆਉਂਦੀ ਆ ਓਏ ਜਦੋਂ ਉਮਰੋਂ ਟੱਪ ਜਾਂਦਾ। ਹੋਰ ਸੁਣਾਈਏ ਸਰ ਜੀ? ਹੋਰ ਸੁਣਾ ਦਈਏ ਸਰ ਜੀ, ਹੋਰ ਸੁਣਾ ਦਈਏ? ਹੋਰ ਸੁਣਾ ਦਈਏ ਸਰ? ਹੋ ਗਾਉਣ ਵਾਲੇ ਦੀ ਹਿੱਕ 'ਚ ਜ਼ੋਰ ਹੈ ਨੀ, ਤੇ ਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ? ਓ ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ, ਫਿਰ ਸਾਗ ਬਣਾਉਣ ਦਾ ਕੀ ਫਾਇਦਾ? ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਨਹੀਂ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਜਿਹੜੇ ਮੱਲ ਨੇ ਖਾੜੇ 'ਚ ਨਿੱਤ ਢਹਿਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਉਹ ਪੈਗ ਲਾ ਕੇ ਜਿਹੜਾ ਸ਼ੇਰ ਨੂੰ ਕਹੇ ਬਿੱਲੀ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ? ਉਹ ਮੱਖਣ ਬਰਾੜਾ ਜਿਹੜੇ ਘਰਾਂ ਨੂੰ ਫੂਕ ਸਿੱਟਣ, ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ? ਡੱਟ ਖੁੱਲ੍ਹੇ ਤੋਂ ਨਸ਼ਾ ਬੋਲਦਾ ਘਰ ਦੀ ਕੱਢੀ ਦਾ, ਲੌਂਗ ਰੂਟ ਤੇ ਟਾਇਰ ਬੋਲਦਾ ਵਧੀਆ ਗੱਡੀ ਦਾ। ਉਹ ਡੱਟ ਖੁੱਲ੍ਹੇ ਤੇ ਨਸ਼ਾ ਬੋਲਦਾ ਘਰ ਦੀ ਕੱਢੀ ਦਾ, ਲੌਂਗ ਰੂਟ ਤੇ ਟਾਇਰ ਬੋਲਦਾ ਵਧੀਆ ਗੱਡੀ ਦਾ। ਉਹ ਵਿੱਚ ਕਚਹਿਰੀ ਗੁੱਸਾ ਬੋਲੇ ਤੀਵੀਂ ਛੱਡੀ ਦਾ, ਉਹ ਵਿੱਚ ਕਚਹਿਰੀ ਗੁੱਸਾ ਬੋਲੇ ਤੀਵੀਂ ਛੱਡੀ ਦਾ। ਇੰਨਾ ਕੁ ਹੀ ਹੈ ਸਰ।